तीन लोग घुस के मारे हैं मेरे बेटे को। हम यहाँ पर नहीं थे, हम गांव पर थे, लेकिन हमारे बेटे को जान से मारने के लिए आए थे ये सब। मेरे तीन लड़कियां शादी करने वास्ते पड़ी अभी, मेरा एक ही बेटा था। मेरे बेटे को कुछ हो जाएगा तो मैं क्या करूँगी बताओ।
ਤੇ ਤਿੰਨ ਮੁੰਡੇ ਅੰਦਰ ਆਏ, ਦੋ ਬਾਹਰ ਸੀਗੇ। ਉਹਨਾਂ ਨੇ ਸ਼ਟਰ ਸਿੱਟ ਲਿਆ। ਆਂਦੇ ਸਾਰ ਇਹਨਾਂ ਨੇ ਕੁਛ ਨਹੀਂ ਪੁੱਛਿਆ, ਸਿੱਧਾ ਮਾਰਨ ਲੱਗ ਗਏ ਮੇਰੇ। ਉਹਨਾਂ ਕੋਲ ਤਿੱਖੀ ਚੀਜ਼ਾਂ ਸੀਗੀਆਂ, ਕਿਰਪਾਨ ਸੀਗੀ ਤੇ ਬੈਟ ਸੀਗੇ ਤੇ ਕੜਾ ਵੀ ਸੀਗਾ ਉਹਨਾਂ ਕੋਲ। ਕੜਾ ਵੀ ਖਿੱਚ ਖਿੱਚ ਕੇ ਮਾਰਿਆ ਤਿੰਨਾਂ ਨੇ।
ਕੀ ਆ ਕੇ ਕੀ ਬੋਲੇ ਆ ਤੁਹਾਨੂੰ, ਕਿਸ ਤਰ੍ਹਾਂ?
ਆਂਦੇ ਕੁਛ ਨਹੀਂ ਬੋਲੇ, ਆਂਦੇ ਮਾਰਨ ਲੱਗ ਗਏ। ਜਾਂਦੇ ਹੋਏ ਫਿਰ ਬੋਲ ਕੇ ਗਏ ਆ ਕਿ ਬਿਨੇ ਬਿਨੇ ਨੂੰ ਹੱਥ ਵਾਈ ਕੁਛ ਕਹੀ ਨਾ। ਸਿਰ 'ਚ ਲੱਗੀ ਆ, ਬਾਂਹ ਬਾਂਹ ਤੋੜਤੀ ਹੈ ਜੀ ਬੈਟ ਮਾਰ ਕੇ।
ਕੋਈ ਹਥਿਆਰ ਵੀ ਲੈ ਕੇ ਆਏ ਹੋਏ ਸੀ?
ਹਾਂਜੀ ਹਾਂਜੀ, ਹਥਿਆਰ ਸੀਗੇ ਉਹਨਾਂ ਕੋਲ, ਦਾਤ ਸੀਗੇ, ਕਿਰਪਾਨਾਂ ਸੀਗੀਆਂ ਜੀ।
ਕਟਿੰਗ ਕਰਵਾ ਕੇ ਇਹ ਜਦੋਂ ਪੈਸੇ ਦੀ ਮੰਗ ਕਰਦੇ ਕਿ ਬਈ ਤੇਰੇ ਇੰਨੇ ਪੈਸੇ ਹੋਏ ਆ, ਕਹਿੰਦੇ ਲੈ ਤੁਸੀਂ ਪੈਸੇ ਮੰਗਣ ਜੋਗੇ ਹੋ ਗਏ ਹੁਣ, ਅ, ਪਹਿਲਾਂ ਪਹਿਲਾਂ ਦੇ ਜ਼ਮਾਨੇ ਤੁਸੀਂ ਸਾਡੇ ਭਾਂਡੇ ਧੋਂਦੇ ਸੀਗੇ। ਕਿਉਂਕਿ ਅੱਜ ਤੱਕ ਰਿਕਾਰਡ ਹੈ ਸਾਡੀ ਕਿਸੇ ਨਾਲ ਲੜਾਈ ਨਹੀਂ, ਕੋਈ ਝਗੜਾ ਨਹੀਂ, ਕਿਉਂਕਿ ਨਾ ਅਸੀਂ ਕੀਤੀ ਨਾ ਅਸੀਂ ਅੱਗੇ ਚਾਹੁੰਦੇ ਹਾਂ ਕਿ ਸਾਡੀ ਹੋਵੇ ਕਿਸੇ ਨਾਲ। ਤੁਸੀਂ ਵਿਨੇ ਨੂੰ ਕੱਢ ਦਿਓ, ਜਿਹੜੇ ਬੰਦੇ ਨੇ ਵਾਰਦਾਤ ਕੀਤੀ, ਜਿਹਨੇ ਮਾਰਿਆ, ਜਿਹਨੇ ਹਮਲਾ ਕੀਤਾ, ਤੁਸੀਂ ਉਹਨੂੰ ਫੜਿਆ ਨਹੀਂ ਫੜਿਆ? ਮੈਂ ਸੇਫ ਕਿੱਥੋਂ ਆ? ਜੇ ਮੇਰੇ ਘਰ ਵਾਲੇ ਤੇ ਪੂਰੀ ਪਬਲਿਕ ਦੇ ਵਿੱਚ ਹਮਲਾ ਹੋ ਸਕਦਾ, ਮੈਨੂੰ ਇਕੱਲੇ 'ਚ ਹਮਲਾ ਨਹੀਂ ਹੋ ਸਕਦਾ?
Ludhiana ਵਿੱਚ ਆਏ ਦਿਨ ਅਗਰ ਕਹੀਏ ਤਾਂ ਗੁੰਡਾਗਰਦੀ ਦੀਆਂ ਵਾਰਦਾਤਾਂ ਕਈ ਵਾਰ ਸਾਹਮਣੇ ਆਉਂਦੀਆਂ ਨੇ ਔਰ ਨਤੀਜਿਆਂ ਦੀ ਗੱਲ ਕਰੀਏ ਤਾਂ ਬਹੁਤ ਘੱਟ ਮਾਮਲਿਆਂ ਦੇ ਵਿੱਚ ਨਤੀਜੇ ਦੇਖਣ ਨੂੰ ਮਿਲਦੇ ਨੇ ਔਰ ਇਸੀ ਕਾਰਨ ਗੁੰਡਾਗਰਦੀ ਕਰਨ ਵਾਲਿਆਂ ਦੇ ਹੌਸਲੇ ਬੁਲੰਦ ਹੁੰਦੇ ਜਾ ਰਹੇ ਨੇ, ਕਿਉਂਕਿ ਅਗਰ ਪੁਲਿਸ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਉਹਨਾਂ ਦਾ ਢਿਲਮੁੱਲ ਰਵੱਈਆ ਜਿਹੜਾ ਹੈ, ਇਹਨਾਂ ਗੁੰਡਾਗਰਦੀ ਕਰਨ ਵਾਲਿਆਂ ਨੂੰ ਹੱਲਾਸ਼ੇਰੀ ਦਿੰਦਾ ਹੋਇਆ ਨਜ਼ਰ ਆਉਂਦਾ ਹੈ। ਟਿੱਬਾ ਰੋਡ, ਤਾਜਪੁਰ ਰੋਡ ਏਰੀਏ ਦੀ ਗੱਲ ਕਰੀਏ ਤਾਂ ਇੱਥੇ ਆਏ ਦਿਨ ਇਦਾਂ ਦੀਆਂ ਵਾਰਦਾਤਾਂ ਕਈ ਵਾਰ ਰਿਪੋਰਟ ਕੀਤੀਆਂ ਜਾਂਦੀਆਂ ਨੇ। ਤਾਜ਼ਾ ਮਾਮਲਾ ਟਿੱਬਾ ਰੋਡ ਤੋਂ ਸਾਹਮਣੇ ਆਇਆ, ਜਿੱਥੇ ਇੱਕ ਸੈਲੂਨ ਦਾ ਕੰਮ ਕਰਨ ਵਾਲੇ ਵਿਅਕਤੀ ਨਿਖਿਲ ਦੇ ਨਾਲ ਕੁਝ ਲੋਕ ਆਉਂਦੇ ਨੇ, ਉਹਦੀ ਦੁਕਾਨ ਤੇ ਆ ਕੇ ਸ਼ਟਰ ਸਿੱਟਦੇ ਨੇ ਅਤੇ ਉਹਦੇ ਨਾਲ ਗੁੰਡਾਗਰਦੀ ਕਰਦੇ ਹੋਏ ਗੰਭੀਰ ਸੱਟਾਂ ਮਾਰਦੇ ਨੇ। ਕੀ ਹੈ ਪੂਰਾ ਮਾਮਲਾ? ਇਸ ਵਕਤ ਸਿਵਲ ਹਸਪਤਾਲ ਪਹੁੰਚੇ ਨੇ, ਉਹਨਾਂ ਤੋਂ ਜਾਣ ਲੈਂਦੇ ਆ ਕਿ ਕੀ ਪੂਰੀ ਘਟਨਾ ਹੋਈ ਸੀ। ਨਿਖਿਲ ਜੀ,
ਮੈਂ ਨਾ ਦੁਕਾਨ ਤੇ ਕੰਮ ਕਰਦਾ ਪਿਆ ਸੀਗਾ ਤੇ
ਤੁਸੀਂ ਪਹਿਲਾਂ ਇਹ ਦੱਸੋ ਰਹਿਣ ਵਾਲੇ ਕਿੱਥੇ ਦੇ ਹੋ?
ਮੈਂ ਰਹਿਣ ਵਾਲਾ ਪੰਜਾਬ ਦਾ ਹੀ ਹਾਂ, ਪੱਚੀ ਚੌਖੜ ਸਾਡਾ ਯੂਪੀ ਹੈ,
ਨਹੀਂ ਪੰਜਾਬ ਕਿਹੜੀ ਜਗ੍ਹਾ ਤੇ ਪ- ਇੱਥੇ ਲੁਧਿਆਣੇ ਕਿੱਥੇ ਰਹਿੰਦੇ ਹੋ?
ਪ੍ਰੇਮ ਬੈਟ, ਪ੍ਰੇਮ ਬੈਟ ਟਿੱਬਾ ਰੋਡ।
ਅੱਛਾ, ਕੀ ਹੋਇਆ ਔਰ ਕਦੋਂ ਦਾ ਇਹ ਮਾਮਲਾ ਹੈ?
ਮੈਂ ਨੌ ਨੌ ਵਜੇ ਦੀ ਗੱਲ ਆ, ਮੈਂ ਦੁਕਾਨ ਤੇ ਕੰਮ ਕਰਦਾ ਪਿਆ ਸੀਗਾ ਤੇ ਤਿੰਨ ਮੁੰਡੇ ਅੰਦਰ ਆਏ, ਦੋ ਬਾਹਰ ਸੀਗੇ। ਉਹਨਾਂ ਨੇ ਸ਼ਟਰ ਸਿੱਟ ਲਿਆ। ਆਂਦੇ ਸਾਰ ਇਹਨਾਂ ਨੇ ਕੁਛ ਨਹੀਂ ਪੁੱਛਿਆ, ਸਿੱਧਾ ਮਾਰਨ ਲੱਗ ਗਏ ਮੇਰੇ। ਉਹਨਾਂ ਕੋਲ ਤਿੱਖੀ ਚੀਜ਼ਾਂ ਸੀਗੀਆਂ, ਕਿਰਪਾਨ ਸੀਗੀ ਤੇ ਬੈਟ ਸੀਗੇ ਤੇ ਕੜਾ ਵੀ ਸੀਗਾ ਉਹਨਾਂ ਕੋਲ। ਕੜਾ ਵੀ ਖਿੱਚ ਖਿੱਚ ਕੇ ਮਾਰਿਆ ਤਿੰਨਾਂ ਨੇ, ਤਿੰਨਾਂ ਨੇ ਮਾਰਿਆ ਉਹਨਾਂ ਨੇ। ਤੇ ਜਾਂਦੇ ਜਾਂਦੇ ਇੱਕ ਨਾ ਮੁੰਡਾ ਮੇਰੇ, ਜਿੱਦਾਂ ਮੇਰੀ ਦੁਕਾਨ ਤੇ ਮੁੰਡਾ ਆਉਂਦਾ ਹੁੰਦਾ ਸੀਗਾ ਇੱਕ ਬਿਨੇ ਨਾਮ ਦਾ, ਉਹਦੇ ਉਹ ਨਾ ਮੇਰੀ ਦੁਕਾਨ ਤੇ ਆ ਕੇ ਨਾ ਗਾਹਕਾਂ ਸਾਹਮਣੇ ਮਜ਼ਾਕ ਕਰਦਾ ਹੁੰਦਾ ਸੀਗਾ।
ਕਿ ਤੁਸੀਂ ਬਾਹਰੋਂ ਤੁਸੀਂ ਨੀਚੀ ਕਰਦੇ ਹੋ, ਹੈਂ, ਪੈਸੇ ਕਟਿੰਗ ਕਰਾਉਣੀ, ਪੈਸੇ ਮੰਗਣੇ, ਅਤੇ ਉਹਨਾਂ ਨੇ ਕਹਿਣਾ ਤੁਸੀਂ ਹੋ ਕੇ ਸਾਡੇ ਤੇ ਪੈਸੇ ਮੰਗੂਗੇ, ਹੈਂ। ਅਤੇ ਉਹਨੂੰ ਨਾ ਮੈਂ ਗੁੱਸੇ 'ਚ ਆ ਕੇ ਉਹਨਾਂ ਨੂੰ ਭਜਾ ਦਿੱਤਾ ਸੀਗਾ। ਮੈਂ ਕਿਹਾ ਮੇਰੀ ਦੁਕਾਨ 'ਤੇ ਅੱਤਵਾ ਵੜੀ ਨਾ ਤੂੰ, ਹੈਂ। ਉਹੀ ਰੰਜਿਸ਼ 'ਚ ਕਰਕੇ ਉਹਨਾਂ ਨੇ ਮੁੰਡੇ ਭੇਜੇ ਅਤੇ ਜਿਨ੍ਹਾਂ ਨੇ ਮਾਰੀਆਂ ਉਹ ਜਾਂਦੇ ਜਾਂਦੇ ਕਹਿ ਕੇ ਵੀ ਕਹਿ ਕੇ ਵੀ ਗਏ ਕਿ ਬਿਨੇ ਨੂੰ ਕੁਛ ਕਿਹੋ ਨਾ ਹੁਣ।
ਅੱਛਾ, ਇਹ ਮਾਮਲਾ ਯਾਨੀ ਕਿ ਪੁਰਾਣਾ ਹੈ ਕਿ ਪਹਿਲਾਂ ਤੁਹਾਡੇ ਨਾਲ ਬਦਤਮੀਜ਼ੀ ਉਹ ਲੜਕਾ ਪਹਿਲਾਂ ਕਰਦਾ ਸੀ ਜਿਹਦੇ ਤੇ ਅ, ਤੁਸੀਂ ਇਲਜ਼ਾਮ ਲਗਾ ਰਹੇ ਹੋ। ਇਹ ਉਹਦੇ ਵੱਲੋਂ ਜਿਹੜੇ ਭੇਜੇ ਗਏ ਆ ਮੁੰਡੇ, ਕਿੱਦਾਂ ਹੋਇਆ ਇਹ?
ਹਾਂ, ਉਹਦੇ ਵੱਲੋਂ ਭੇਜੇ ਗਏ ਜੀ।
ਤੇ ਕਾਰਨ ਕੀ ਸੀ, ਕਿਉਂ ਇਦਾਂ? ਇਹ ਤਾਂ ਸਿੱਧਾ ਸਿੱਧਾ ਜਿਹੜਾ ਕ੍ਰਾਈਮ ਹੈ, ਕਿਸੇ ਨੂੰ ਵੀ ਜਾਤੀ ਸੂਚਕ ਸ਼ਬਦ ਬੋਲਣਾ। ਤੁਸੀਂ ਕਦੀ ਉਹਨੂੰ ਰੋਕਿਆ ਨਹੀਂ, ਟੋਕਿਆ ਨਹੀਂ ਪਹਿਲਾਂ?
ਰੋਕਿਆ ਸੀਗਾ ਜੀ, ਰੋਕਿਆ ਸੀਗਾ ਉਹਨੂੰ, ਬਹੁਤ ਵਾਰੀ ਰੋਕਿਆ ਸੀਗਾ, ਪਰ ਉਹ ਆਪਣੀ ਆਦਤ ਤੋਂ ਮਜਬੂਰ ਸੀਗਾ। ਇੱਕ ਨੰਬਰ ਦਾ ਖੱਚ ਬੰਦਾ ਜਿਹੜਾ ਬਿਨੇ ਨਾਮ ਦਾ ਮੁੰਡਾ ਵਾ। ਮਹੱਲੇ 'ਚ ਵੀ ਇਹਨਾਂ ਦੀ ਇਹੀ ਕੰਮ ਆ ਜੀ, ਲੜਾਈ ਝਗੜਾ ਹੀ ਹੈ ਉਹਨਾਂ ਦਾ ਕੰਮ, ਉਲਟਾ ਬੋਲਣਾ ਲੋਕਾਂ ਦੇ। ਇੱਕ ਨੰਬਰ ਦਾ ਖੱਚ ਬੰਦਾ ਇਹ ਬਿਨੇ।
ਅੱਛਾ, ਤੁਹਾਨੂੰ ਕਿਉਂ ਸ਼ੱਕ ਹੈ ਕਿ ਵਿਨੇ ਨੇ ਹੀ ਜਿਹੜਾ ਹੈਗਾ ਉਹ ਮੁੰਡਿਆਂ ਨੂੰ ਭੇਜਿਆ?
ਉਹ ਜਾਂਦੇ ਜਾਂਦੇ ਕਹਿ ਕੇ ਗਏ ਜੀ, ਬਿਨੇ ਦਾ ਨਾਮ ਲੈ ਕੇ ਗਏ ਆ ਕਿ ਦੁਬਾਰਾ ਬਿਨੇ ਨੂੰ ਕੁਛ ਕਹਿਣਾ ਨਹੀਂ ਹੈ।
ਅੱਛਾ, ਤੇ ਯਾਨੀ ਕਿ ਉਹ ਪਹਿਲਾਂ ਤੁਹਾਨੂੰ ਜਾਤੀ ਸੂਚਕ ਸ਼ਬਦ ਕਹਿੰਦਾ ਸੀ, ਉਹਦਾ ਬਦਲਾ ਲੈਣ ਲਈ ਜਿਹੜਾ ਤੁਹਾਡੇ ਤੇ ਹਮਲਾ ਕਰਵਾਇਆ ਗਿਆ।
ਹਾਂ ਹਾਂਜੀ ਹਾਂਜੀ ਬਿਲਕੁਲ।
ਕਿੰਨੇ ਲੋਕਾਂ ਨੇ ਹਮਲਾ ਕੀਤਾ?
ਤਿੰਨ ਜਣਿਆਂ ਨੇ।
ਪਹਿਚਾਣਦੇ ਹੋ ਤੁਸੀਂ ਉਹਨਾਂ ਨੂੰ?
ਹਾਂਜੀ ਹਾਂਜੀ ਬਿਲਕੁਲ ਜੀ। ਇੱਕ ਮੁੰਡਾ ਹੈਗਾ ਜੀ ਭਾਮੀਆਂ ਸਾਈਡ ਰਹਿੰਦਾ, ਹੈਪੀ ਨਾਮ ਹੈ ਜੀ, ਹੈਪੀ ਜੱਟ ਆ ਜੀ।
ਹੂੰ
ਬਾਕੀ ਦੋ ਤਿੰਨ ਜਣੇ ਸੀ, ਉਹਨਾਂ ਨੂੰ ਮੈਂ ਜਾਣਦਾ ਨਹੀਂ ਜੀ।
ਇੱਕ ਮਾਮੂਲੀ ਜੀ ਗੱਲ ਪਿੱਛੇ ਜਿਹੜਾ ਹੈਗਾ ਝਗੜਾ ਹੁੰਦਾ ਹੈ। ਪਹਿਲਾਂ ਦੱਸ ਰਹੇ ਨੇ ਕਿ ਵਿਨੇ ਨਾਮ ਦਾ ਇੱਕ ਅ, ਲੜਕਾ ਹੈ ਜੋ ਇਹਨਾਂ ਨੂੰ ਜਾਤੀ ਸੂਚਕ ਸ਼ਬਦ ਬੋਲਦਾ ਸੀਗਾ, ਚਿੜਾਉਂਦਾ ਸੀਗਾ ਔਰ ਉਸੇ ਦੀ ਰੰਜਿਸ਼ ਦੇ ਵਿੱਚ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ ਗਿਆ। ਇਹ ਕਿੰਨ ਕਿ- ਕਿੰਨੇ ਵਜੇ ਹਮਲਾ ਹੋਇਆ ਸੀ, ਕਿਹੜੇ ਦਿਨ ਹੋਇਆ ਹਮਲਾ,
ਇਹ ਸ਼ਨੀਵਾਰ ਦੀ ਰਾਤ ਨੂੰ ਹੋਇਆ, ਨੌ ਕੁ ਵਜੇ ਦੀ ਗੱਲ ਹੈ ਜੀ।
ਕਿੱਥੇ ਕਿੱਥੇ ਸੱਟਾਂ ਲੱਗੀਆਂ ਤੁਹਾਡੇ?
ਸਿਰ 'ਚ ਲੱਗੀ ਆ, ਬਾਂਹ ਬਾਂਹ ਤੋੜਤੀ ਹੈ ਜੀ ਬੈਟ ਮਾਰ ਕੇ।
ਕੋਈ ਹਥਿਆਰ ਵੀ ਲੈ ਕੇ ਆਏ ਹੋਏ ਸੀ?
ਹਾਂਜੀ ਹਾਂਜੀ ਹਥਿਆਰ ਸੀਗੇ ਉਹਨਾਂ ਕੋਲ, ਦਾਤ ਸੀਗੇ, ਕਿਰਪਾਨਾਂ ਸੀਗੀਆਂ ਜੀ।
ਅੱਛਾ, ਕੀ ਆ ਕੇ ਕੀ ਬੋਲੇ ਆ ਤੁਹਾਨੂੰ, ਕਿਸ ਤਰ੍ਹਾਂ ਗਏ?
ਆਂਦੇ ਕੁਛ ਨਹੀਂ ਬੋਲੇ, ਆਂਦੇ ਮਾਰਨ ਲੱਗ ਗਏ। ਜਾਂਦੇ ਹੋਏ ਫਿਰ ਬੋਲ ਕੇ ਗਏ ਆ ਕਿ ਬਿਨੇ ਬਿਨੇ ਨੂੰ ਅੱਤਵਾਈ ਕੁਛ ਕਹੀ ਨਾ।
ਤੇ ਤੁਹਾਨੂੰ ਇਹ ਉੱਥੇ ਕੋਈ ਮੌਜੂਦ ਸੀਗਾ ਉਸ ਵਕਤ ਦੁਕਾਨ ਤੇ?
ਇੱਕ ਗਾਹਕ ਹੀ ਸੀਗਾ ਜਿਹਦਾ ਮੈਂ ਕੰਮ ਕਰਦਾ ਪਿਆ ਸੀਗਾ, ਉਹ ਵੀ ਡਰ ਗਿਆ ਸੀਗਾ ਜੀ।
ਹੂੰ ਤੇ ਫਿਰ ਤੁਸੀਂ ਜਿੱਦਾਂ ਦੱਸ ਰਹੇ ਹੋ ਕਿ ਸ਼ਟਰ ਨੀਚੇ ਸਿੱਟ ਲਿਆ, ਇਹ-
ਹਾਂਜੀ ਹਾਂਜੀ ਸ਼ਟਰ ਨੀਚੇ ਸਿੱਟ ਲਿਆ ਸੀਗਾ ਜੀ ਉਹਨਾਂ ਨੇ।
ਹਾਂਜੀ ਸਰ, ਮੇਰੀ ਨਾ ਗੱਲ ਹੋਈ ਹੈ, ਮੈਂ ਮੈਂ ਵੀ ਜੋਬ ਕਰਦੀ ਹਾਂ, ਨਰਸਿੰਗ ਸਟਾਫ ਹਾਂ, ਹਸਪੀਟਲ 'ਚ ਜੋਬ ਕਰਦੀ ਹਾਂ।
ਹੂੰ
ਮੇਰੀ ਸਾਢੇ ਅੱਠ ਵਜੇ ਇਹਨਾਂ ਨਾਲ ਗੱਲ ਹੋਈ ਹੈ।
ਕੌਣ ਨੇ ਤੁਹਾਡੇ, ਕੀ ਲੱਗਦਾ?
ਮੇਰੇ ਹਸਬੈਂਡ ਨੇ ਇਹ, ਠੀਕ ਹੈ। ਮੇਰੀ ਸਾਢੇ ਅੱਠ ਵਜੇ ਗੱਲ ਹੋਈ ਹੈ। ਇਹਨਾਂ ਨੇ ਮੈਨੂੰ ਕਿਹਾ ਕਿ ਘਰੇ ਆ ਜਾ, ਕਿਉਂਕਿ ਮੇਰੇ ਸੱਸ ਸਹੁਰਾ ਮੇਰੇ ਇੱਥੇ ਹੈ ਨਹੀਂ ਗੇ, ਉਹ ਪਿੰਡ ਗਏ ਹੋਏ ਸੀਗੇ। ਹੁਣ ਅਸੀਂ ਐਮਰਜੈਂਸੀ ਉਹਨਾਂ ਨੂੰ ਬੁਲਾਇਆ, ਹੁਣ ਤਾਂ ਉਹ ਪਹੁੰਚ ਗਏ ਆ ਫਿਲਹਾਲ। ਤੇ ਮੇਰੀ ਇਹਨਾਂ ਨਾਲ ਗੱਲ ਹੋਈ, ਇਹ ਕਹਿੰਦੇ ਕਿ ਤੂੰ ਘਰੇ ਆ ਜਾ, ਕਿਉਂਕਿ ਤਿੰਨੇ ਮੇਰੀ ਨਨਾਣਾ ਇਕੱਲੀਆਂ ਸੀਗੀਆਂ, ਕਿ ਸਾਗ ਸਬਜ਼ੀ ਵੀ ਲਿਆਉਣੀ ਹੁੰਦੀ, ਹੋਰ ਵੀ ਕੰਮ ਹੁੰਦੇ ਲੇਡੀਜ਼ ਦੇ, ਹੈ ਨਾ। ਤੇ ਮੈਂ ਕਿਹਾ ਚਲੋ, ਮੈਂ ਇਹਨਾਂ ਨਾਲ ਮਜ਼ਾਕ ਹੀ ਕੀਤਾ, ਚਲੋ ਮੈਂ ਅੱਜ ਮੈਂ ਲੇਟ ਆਊਂਗੀ। ਮੈਂ ਵੈਸੇ ਹੀ ਮ- ਮਜ਼ਾਕ ਕੀਤਾ ਜਸਟ। ਸਾਢੇ ਅੱਠ ਦੀ ਮੈਂ ਨੌ ਵਜੇ ਮੈਂ ਘਰੇ ਆਈ ਹਾਂ। ਆਂਦੇ ਸਾਰੀ ਮੈਂ ਇਹਨਾਂ ਨੂੰ ਫੋਨ ਲਗਾਇਆ, ਤਾਂ ਲਗਾਇਆ ਕਿਉਂਕਿ ਜਿੱਦਾਂ ਹੀ ਮੈਂ ਘਰੇ ਆਉਂਦੀ, ਅਸੀਂ ਦੋਨੇ ਸਬਜ਼ੀ ਸਾਗ ਇਹ ਸਭ ਲੈਣ ਜਾਂਦੇ ਹਾਂ, ਤੇ ਮੈਂ ਇਹਨਾਂ ਨੂੰ ਪੁੱਛਿਆ ਕਿ ਕਿੰਨੇ ਵਜੇ ਆਉਣਾ ਤੁਸੀਂ? ਇਹ ਕਹਿੰਦੇ ਮੇਰੀ ਤਾਂ ਲੜਾਈ ਹੋ ਗਈ। ਮੈਂ ਤਾਂ ਮੈਂ ਇਹ ਨਹੀਂ ਦੇਖਿਆ ਕਿ ਕ- ਕੀ ਮਤਲਬ ਅੱਗੇ ਹੈ ਕਿ ਪਿੱਛੇ ਹੈ। ਮੈਂ ਨਾਲ ਹੀ ਮੈਂ ਆਪਣੀ ਛੋਟੀ ਵਾਲੀ ਨਨਾਣ ਨੂੰ ਲਿੱਤਾ, ਮੈਂ ਉਹ ਦੁਕਾਨ ਤੇ ਪਹੁੰਚੀ ਹਾਂ। ਫਿਰ ਵੀ ਮੈਂ ਇਹੀ ਸੋਚਦੀ ਜਾ ਰਹੀ ਕਿ ਸ਼ਾਇਦ ਮਜ਼ਾਕ ਕੀਤਾ ਜਾਂ ਨਾਰਮਲ ਕਿਸੇ ਨਾਲ ਤੂੰ ਤੂੰ ਮੈਂ ਮੈਂ ਹੋਈ ਹੋਣੀ, ਕਿਉਂਕਿ ਅੱਜ ਤੱਕ ਰਿਕਾਰਡ ਹੈ ਸਾਡੀ ਕਿਸੇ ਨਾਲ ਲੜਾਈ ਨਹੀਂ, ਕੋਈ ਝਗੜਾ ਨਹੀਂ, ਕਿਉਂਕਿ ਨਾ ਅਸੀਂ ਕੀਤੀ, ਨਾ ਅਸੀਂ ਅੱਗੇ ਚਾਹੁੰਦੇ ਹਾਂ ਕਿ ਸਾਡੀ ਹੋਵੇ ਕਿਸੇ ਨਾਲ। ਤੇ ਮੈਂ ਜਿੱਦਾਂ ਹੀ ਪਹੁੰਚੀ ਹਾਂ ਬਾਹਰ, ਮੁੰਡੇ ਦੀ ਮਤਲਬ ਕਿੰਨੇ ਜ਼ਿਆਦਾ ਮੁੰਡੇ ਸੀਗੇ ਉੱਥੇ ਖੜੇ, ਅੰਦਰ ਗਈ ਤੇ ਖੂਨੋ ਖੂਨ ਇਹ ਹੋਏ ਪਏ ਸੀਗੇ, ਅੱਗੇ ਖੂਨ ਪਿੱਛੇ ਖੂਨ। ਮੇਰੇ ਕੋਲ ਬਕਾਇਦਾ ਉਹਦੀ ਵੀਡੀਓ ਹੈ, ਠੀਕ ਹੈ। ਤੇ ਮੈਂ ਪਿੱਛੇ ਮੁੜ ਕੇ ਦੇਖਿਆ ਤੇ ਮੇਰੀ ਦੁਕਾਨ ਦਾ ਪੂਰਾ ਨਾਸ਼ ਮਾਰਿਆ ਹੋਇਆ ਸੀ, ਸ਼ੀਸ਼ਾ ਭੰਨਤਾ, ਸਾਡਾ ਸਮਾਨ ਸਾਰਾ ਖਰਾਬ ਕਰਤਾ। ਸਾਡੇ ਗੱਲੇ ਦੇ ਪੈਸੇ ਸੀਗੇ, ਹਨਾ, ਗੱਲੇ 'ਚ ਪੈਸੇ ਸੀ, ਕਿੰਨੀ ਇਹਨਾਂ ਦੀ ਮਤਲਬ ਕਮਾਈ ਸੀ ਕੀ ਨਹੀਂ ਮੈਨੂੰ ਨਹੀਂ ਪਤਾ, ਉਹ ਉਹ ਵੀ ਤਿੱਤਰ ਬਿੱਤਰ ਹੋਈ ਪਈ ਹੈ, ਸਾਰਾ ਕੁਝ ਉਥਲ ਪੁਥਲ ਹੋਇਆ ਪਿਆ ਸੀਗਾ। ਤੇ ਮੈਂ ਤਾਂ ਇਹ ਨਹੀਂ ਦੇਖਿਆ, ਮੈਂ ਪੀ ਸੀ ਆਰ ਨੂੰ ਫੋਨ ਕੀਤਾ, ਨਹੀਂ ਲੱਗਿਆ ਫੋਨ। ਮੈਂ ਐਮਰਜੈਂਸੀ ਮੈਂ ਲੈ ਕੇ ਆਈ। ਸ਼ਨੀਵਾਰ ਦੀ ਰਾਤ ਨੂੰ ਮੈਂ ਪਰਚਾ ਕਰਵਾਇਆ ਹੈ। ਪਰਚਾ ਕਰਵਾਉਣ ਤੋਂ ਬਾਅਦ ਅਸੀਂ ਥਾਣੇ ਵੀ ਗਏ ਹਾਂ। ਥਾਣੇ ਨੂੰ ਅਸੀਂ ਦੱਸਿਆ ਹੈ ਕਿ ਇਹ ਕਿ ਅਸੀਂ ਇਹਦੇ ਮਤਲਬ ਵਿਨੇ ਨਾਮ ਦਾ ਮੁੰਡਾ ਹੈ, ਉਹਨੇ ਭੇਜਿਆ। ਸਾਨੂੰ ਸ਼ੱਕ ਪੂਰਾ ਪੂਰਾ, ਸ਼ੱਕ ਵੀ ਨਹੀਂ ਕਹਿ ਸਕਦੇ, ਸਾਨੂੰ ਪੂਰਾ ਯਕੀਨ ਹੈ ਕਿ ਉਹੀ ਮੁੰਡਾ ਹੈ।
ਨਹੀਂ, ਕਿਉਂ ਸ਼ੱਕ ਕਿਉਂ ਹੈ ਤੁਹਾਨੂੰ ਵਿਨੇ ਦੇ ਉੱਤੇ?
ਕਿਉਂਕਿ ਦੇਖੋ, ਇਹ ਮੇਰੇ ਹਸਬੰਡ ਨੇ, ਮੈਂ ਇਹਨਾਂ ਦੀ ਵਾਈਫ ਹਾਂ। ਇਹ ਮੈਨੂੰ ਹਰੇਕ ਗੱਲ ਦੱਸਦੇ ਨੇ, ਮੈਂ ਵੀ ਇਹਨਾਂ ਨੂੰ ਦੱਸਦੀ ਹਾਂ। ਇਹ ਇਹ ਮਤਲਬ ਇੱਕ ਨਾਰਮਲ ਜੀ ਗੱਲ ਹੈ ਕਿ ਹਸਬੰਡ ਵਾਈਫ ਦੇ ਵਿੱਚ ਕੁਝ ਲੁਕਿਆ ਨਹੀਂ ਰਹਿੰਦਾ, ਠੀਕ ਹੈ। ਤੇ ਇਹਨਾਂ ਦੇ ਦੋ ਮਹੀਨੇ ਪਹਿਲਾਂ ਮਤਲਬ ਇਹ ਕਟਿੰਗ ਕਰਵਾਉਣ ਆਂਦਾ ਹੈ। ਕਟਿੰਗ ਕਰਵਾ ਕੇ ਇਹ ਜਦੋਂ ਪੈਸੇ ਦੀ ਮੰਗ ਕਰਦੇ ਕਿ ਬਈ ਤੇਰੇ ਇੰਨੇ ਪੈਸੇ ਹੋਏ ਆ, ਕਹਿੰਦੇ ਲੈ ਤੁਸੀਂ ਪੈਸੇ ਮੰਗਣ ਜੋਗੇ ਹੋ ਗਏ ਹੁਣ, ਅ, ਪਹਿਲਾਂ ਪਹਿਲਾਂ ਦੇ ਜ਼ਮਾਨੇ ਤੁਸੀਂ ਸਾਡੇ ਭਾਂਡੇ ਧੋਂਦੇ ਸੀਗੇ। ਜੇ ਮਤਲਬ ਟੁੱਚ ਜੇ ਸ਼ਬਦ ਬੋਲ ਕੇ ਇਹ ਮਤਲਬ ਬੈਠਾ ਹੋਇਆ ਸੀ ਸਾਡੀ ਦੁਕਾਨ ਤੇ।
ਯਾਨੀ ਕਿ ਤੁਹਾਨੂੰ ਜਿਹੜਾ ਜਾਤੀ ਸੂਚਕ?
ਹਾਂਜੀ ਬਿਲਕੁਲ, ਇੰਨੇ ਗਲਤ ਸ਼ਬਦ ਇਹਨੇ ਬੋਲੇ ਤੇ ਕੋਈ ਵੀ ਬੰਦਾ ਬਰਸ਼- ਬਰਦਾਸ਼ਤ ਨਹੀਂ ਕਰੇਗਾ। ਜੇ ਅਸੀਂ ਨੀਚ ਜਾਤ ਦੇ ਹਾਂ ਤੇ ਤੁਹਾਨੂੰ ਇਹਦੇ 'ਚ ਕੀ ਪ੍ਰੋਬਲਮ ਹੈ? ਤੁਹਾਡੇ ਤੋਂ ਅਸੀਂ ਮੰਗਣ ਤਾਂ ਨਹੀਂ ਜਾ ਰਹੇ, ਅਸੀਂ ਆਪਣੇ ਘਰ ਦੇ ਵਿੱਚ ਰੋਟੀ ਖਾ ਰਹੇ ਹਾਂ। ਤੇ ਇਹ ਤੁਸੀਂ ਖੁਦ ਸੋਚੋ ਕਿ ਮਤਲਬ ਤੁਸੀਂ ਇੰਨਾ ਗਿਰਾ ਰਹੇ ਹੋ ਕਿਸੇ ਨੂੰ, ਤੇ ਤੁਸੀਂ ਇਹ ਨ- ਅੱਛਾ ਕੰਮ ਤਾਂ ਨਹੀਂ ਕਰ ਰਹੇ। ਤੁਹਾਨੂੰ ਕੋਈ ਬਿਠਾ ਕੇ ਚਾਹ ਪਾਣੀ ਤਾਂ ਪੁੱਛੇਗਾ ਨਹੀਂ, ਤੁਹਾਨੂੰ ਇਹੀ ਕਹੇਗਾ ਵੀ ਜੇ ਅਸੀਂ ਨੀਚ ਜਾਤ ਹਾਂ ਤੁਸੀਂ ਇੱਥੋਂ ਚੱਲ ਜਾਓ। ਇਹਨਾਂ ਨੇ ਗੁੱਸੇ 'ਚ ਇਹੀ ਕਿਹਾ, ਤੂੰ ਚੱਲ ਜਾ ਇੱਥੋਂ, ਤੂੰ ਪੈਸੇ ਵੀ ਨਾ ਦੇ, ਠੀਕ ਹੈ ਨਾ, ਤੂੰ ਪਰ ਇੱਥੋਂ ਜਾ ਤੇ ਨਾ ਸਾਡੇ ਨਾਲ ਕੋਈ ਰਿਸ਼ਤਾ ਰੱਖੀ, ਨਾ ਤੂੰ ਕੋਈ ਇੱਥੇ ਆਣਾ ਹੈਗਾ। ਇਹ ਦੁਕਾਨ ਤੇ ਸ਼ਨੀਵਾਰ ਦੀ ਰਾਤ ਨੂੰ ਕੰਮ ਕਰ ਰਹੇ ਸੀ। ਨੌ ਵਜੇ ਦੀ ਰਾਤ ਨੂੰ ਅੰਦਰ ਇੱਕ ਗਾਹਕ ਬੈਠਾ ਹੋਇਆ, ਆਂਦੇ ਹੀ ਅੱਧੇ ਤੋਂ ਜ਼ਿਆਦਾ ਸ਼ਟਰ ਲਗਾ ਕੇ ਆਂਦੇ ਹੀ ਇਹਨਾਂ ਨੇ ਕੁਛ ਨਹੀਂ ਪੁੱਛਿਆ ਤੇ ਅਹ, ਕੀ ਕਹਿੰਦੇ ਤਲਵਾਰ ਕੀ ਪਤਾ ਨਹੀਂ ਕਿਰਪਾਨ ਸੀਗੀ ਕੋਈ ਤੇ ਅਮ, ਧਾਰਦਾਰ ਮਤਲਬ ਕੋਈ ਸੀਗਾ ਇੰਸਟਰੂਮੈਂਟ ਜੋ ਵੀ ਸੀਗਾ ਉਹਨਾਂ ਕੋਲ, ਉਹਦੇ ਨਾਲ ਪਹਿਲਾਂ ਉਹਨਾਂ ਨੇ ਸਿਰ ਤੇ ਵਾਰ ਕੀਤਾ, ਉਹ ਇਹ ਬੇਹੋਸ਼ ਹੋ ਗਏ। ਫਿਰ ਜਿੱਦਾਂ ਇਹਨਾਂ ਨੇ ਆਪਣੀ ਬਚਾਵ ਕਰਨ ਦੀ ਕੋਸ਼ਿਸ਼ ਕੀਤੀ, ਜਿੱਦਾਂ ਹੱਥ ਚੱਕਿਆ ਇਹਨਾਂ, ਇਹ ਕਹਿੰਦੇ ਮੈਂ ਮੇਰੇ ਇੱਥੇ ਮਾਰੀ, ਇੱਥੇ ਨੀਲ ਵੀ ਪਿਆ ਹੋਇਆ, ਚੋਟਾਂ ਤਾਂ ਨਹੀਂ ਝੂਠ ਹੋਣਗੀਆਂ ਨਾ, ਇੱਥੇ ਨੀਲ ਪਿਆ ਹੋਇਆ, ਬਾਂਹ ਟੁੱਟ ਗਈ ਹੈ, ਫ੍ਰੈਕਚਰ ਹੈ ਬਾਂਹ, ਹਨਾ, ਕਿਉਂਕਿ ਸੋਜਾ ਪੂਰਾ ਆ ਜਾ। ਮੈਂ ਵੀ ਮੈਡੀਕਲ ਫੀਲਡ ਦੇ ਵਿੱਚ ਆ, ਸੋਜਾ ਕਿਉਂ ਆਂਦਾ ਹੈ? ਫ੍ਰੈਕਚਰ ਹੁੰਦਾ ਤਾਂ ਹੁੰਦਾ। ਬਾਕੀ ਕੋਈ ਗੱਲ ਨਹੀਂ, ਇਹ ਤਾਂ ਇਨਵੈਸਟੀਗੇਸ਼ਨ ਸਾਰੀ ਹੋਈ ਹੈ, ਉਹ ਸਾਹਮਣੇ ਆ ਜਾਏਗਾ।
ਪੁਲਿਸ ਨੂੰ ਦੱਸਿਆ ਜਾ ਕੇ ਕਿ ਉਹ ਸਾਨੂੰ ਇਦਾਂ ਜਿਹੜੇ ਜਾਤੀ ਸੂਚਕ?
ਬਿਲਕੁਲ ਦੱਸਿਆ, ਬਿਲਕੁਲ ਦੱਸਿਆ। ਕੱਲ ਸੰਡੇ ਸੀਗਾ, ਕੱਲ ਮੈਂ ਪੁਲਿਸ ਸਾਡੇ ਦੁਕਾਨ ਤੇ ਆਈ ਸੀਗੀ, ਹਨਾ। ਤੇ ਉਹ ਮੇਰੇ ਮੈਂ ਉਹਨਾਂ ਨੇ ਮੈਨੂੰ ਕਿਹਾ ਕਿ ਮੁੰਡੇ ਦਾ ਘਰ ਦਿਖਾ ਦਿਓ। ਮੈਂ ਬਕਾਇਦਾ ਮੁੰਡੇ ਦਾ ਘਰ ਸਾਹਮਣੇ ਹੋ ਕੇ ਦਿਖਾਇਆ ਮੈਂ ਕਿ ਆਹ ਮੁੰਡੇ ਦਾ ਘਰ ਹੈ। ਪੁਲਿਸ ਗਈ ਹੈ, ਉਹ ਕਹਿੰਦੇ ਤੁਸੀਂ ਚਲੇ ਜਾਓ। ਪੁਲਿਸ ਨੇ ਦੁਬਾਰਾ ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਕਿ ਹਾਂ ਮੁੰਡਾ ਘਰੇ ਨਹੀਂ ਹੈਗਾ ਜਾਂ ਤੁਸੀਂ ਇਹ ਟਾਈਮ ਤੇ ਆ ਜਾਓ ਜਾਂ ਕੁਛ। ਮੈਂ ਖੁਦ ਜਾ ਕੇ ਥਾਣੇ ਗਈ ਹਾਂ। ਫਿਰ ਦੁਬਾਰਾ ਉਹ ਜਿਹੜੇ ਕੁਲਵਿੰਦਰ ਸਿੰਘ ਜੀ, ਮਤਲਬ ਸਾਡੇ ਕੇਸ ਉਹੀ ਹੈਂਡਲ ਕਰ ਰਹੇ ਆ, ਤੇ ਉਹਨਾਂ ਉਹਨਾਂ ਨੇ ਨਾ ਮੈਨੂੰ ਫੋਨ ਕੀਤਾ, ਨਾ ਉਹ ਮੈਨੂੰ ਥਾਣੇ 'ਚ ਮਿਲੇ, ਤੇ ਕਿਸੇ ਹੋਰ ਮਤਲਬ ਅਫਸਰ ਨੂੰ ਮੈਂ ਸਾਰੀ ਗੱਲਬਾਤ ਦੱਸੀ ਕਿ ਇੱਦਾਂ ਦਾ ਗੱਲ ਹੈ ਸਰ। ਤੇ ਫਿਰ ਮੈਂ ਉਹਨਾਂ ਨੂੰ ਕੁਲਵਿੰਦਰ ਜੀ ਨੂੰ ਫੋਨ ਜਦੋਂ ਲਗਾਇਆ, ਪਹਿਲਾਂ ਤਾਂ ਉਹਨਾਂ ਨੇ ਇਹ ਗੱਲ ਨਹੀਂ ਕੀਤੀ ਸੀਗੀ ਕਿ ਵਿਨੇ ਦਾ ਨਾਮ ਕਿਉਂ ਲੈ ਰਹੇ ਹੋ। ਜਦੋਂ ਮੈਂ ਉਹਨਾਂ ਨੂੰ ਫੋਨ ਕੀਤਾ ਤੇ ਪਤਾ ਨਹੀਂ ਉਹਨਾਂ ਦੇ ਘਰੇ ਜਾ ਕੇ ਕੀ ਗੱਲ ਹੋਈ, ਕੀ ਨਹੀਂ ਹੋਈ, ਹਨਾ। ਤੇ ਤੁਸੀਂ ਫੋਨ ਚੱਕ ਕੇ ਇਹ ਕਹਿ ਰਹੇ ਹੋ ਕਿ ਵਿਨੇ ਦਾ ਨਾਮ ਤੁਸੀਂ ਕਿਉਂ ਲੈ ਰਹੇ ਹੋ, ਕਿ ਵਿਨੇ ਤਾਂ ਸੀਗਾ ਵੀ ਨਹੀਂ ਉਹ ਵਾਰਦਾਤ 'ਚ।
ਇਹ ਕਿੰਨੇ ਕਹੀ ਹੈ ਤੁਹਾਨੂੰ ਗੱਲ?
ਇਹ ਕੁਲਵਿੰਦਰ ਸਿੰਘ ਜੀ ਨੇ ਮੈਨੂੰ ਕਹੀ ਹੈ ਫੋਨ।
ਇਹ ਪੁਲਿਸ ਵਾਲੇ ਨੇ?
ਹਾਂਜੀ, ਪੁਲਿਸ ਵਾਲੇ ਨੇ ਕਹੀ। ਤੁਸੀਂ ਮੈਨੂੰ, ਮੈਂ ਆਪਣੀ ਗੁਹਾਰ ਲਗਾ ਰਹੀ ਹਾਂ, ਤੁਸੀਂ ਇਹ ਦੇਖੋ ਮੇਰੇ ਬੰਦੇ ਨੂੰ ਕਿੰਨੀ ਸੱਟ ਲੱਗੀ ਹੈ, ਤੂੰ ਜਾਨ ਮਾਰ ਦਾ ਹਮਲਾ ਹੋਇਆ ਹੈ। ਤੁਸੀਂ ਮੇਰੇ ਤੋਂ ਮੈਨੂੰ ਜੇ ਕੋਈ ਪੁੱਛਗਿੱਛ ਕਰਨੀ, ਤੁਸੀਂ ਮੈਨੂੰ ਥਾਣੇ ਬੁਲਾਓ, ਦੋਨੋਂ ਪਾਰਟੀਆਂ ਬੁਲਾਓ, ਜਿਹਦਾ ਜਿਹਦਾ ਮੈਂ ਨਾਮ ਲਿੱਤਾ, ਜਿਹੜੀ ਸੱਚਾਈ ਉਹ ਤਾਂ ਸਾਹਮਣੇ ਆਈ ਜਾਏਗੀ। ਤੁਸੀਂ ਬੁਲਾਇਆ ਇੱਕ ਵਾਰ ਵੀ? ਤੁਸੀਂ ਇੱਕ ਵਾਰ ਨਹੀਂ ਬੁਲਾਇਆ। ਸ਼ਨੀਵਾਰ ਦੀ ਰਾਤ ਗਈ, ਪੂਰਾ ਕੱਲ ਦਿਨ ਗਿਆ, ਅੱਜ ਦਾ ਦੁਪਹਿਰ ਹੋ ਗਿਆ, ਮੈਨੂੰ ਇੱਕ ਵਾਰੀ ਥਾਣੇ ਤੋਂ ਫੋਨ ਨਹੀਂ ਆਇਆ ਕਿ ਤੁਸੀਂ ਪਹੁੰਚੋ ਇੱਥੇ। ਉਹਨਾਂ ਨੂੰ ਇਹ ਨਹੀਂ ਪਤਾ ਕਿ ਮੈਂ ਫੋਨ ਵੀ ਕਰਨਾ ਹੈ। ਠੀਕ ਆ, ਹੁਣ ਤਾਂ ਮੈਂ ਥਾਣੇ ਜਾਊਂਗੀ, ਹੁਣ ਮੈਂ ਐਸਐਚਓ ਨਾਲ ਹੀ ਗੱਲ ਕਰਨੀ ਹੈ ਕਿ ਮੇਰਾ ਬਿਆਨ ਲਿਖਿਆ ਜਾਵੇ, ਮੇਰੀ ਕਾਰਵਾਈ ਕੀਤੀ ਜਾਵੇ। ਤੁਸੀਂ ਪੁਲਿਸ ਪ੍ਰਸ਼ਾਸਨ, ਅਸੀਂ ਤੁਹਾਡੀ ਤੁਹਾਡੀ ਹੈਲਪ ਲੈ ਰਹੇ ਹਾਂ, ਬਟ ਤੁਹਾਡੇ ਵੱਲੋਂ ਤਾਂ ਕੋਈ ਹੈਲਪ ਨਹੀਂ ਆ ਰਹੀ ਸਾਨੂੰ,
ਤੁਹਾਨੂੰ ਕੀ ਲੱਗ ਰਿਹਾ ਕਿ ਪੁਲਿਸ ਤੁਹਾਡੀ ਅ, ਜਿਹੜੀ ਰਿਪੋਰਟ ਹੈ ਉਹਦੇ ਤੇ ਕੋਈ ਕਾਰਵਾਈ ਨਹੀਂ ਕਰ ਰਹੀ?
ਨਹੀਂ, ਕੋਈ ਕਾਰਵਾਈ ਨਹੀਂ ਕਰ ਰਹੀ ਜੀ, ਕੋਈ ਬਿਲਕੁਲ ਨਹੀਂ।
ਕੋਈ ਕਾਰਵਾਈ ਨਹੀਂ ਹੋਈ ਹੈ। ਦੇਖੋ, ਜੇ ਮੈਂ ਮੈਨੂੰ ਸੁਣਨ 'ਚ ਆ ਰਿਹਾ ਕਿ ਜਿੱਦਾਂ ਉਹ ਬਿਆਨ ਕੱਲ੍ਹ ਲਿੱਤਾ ਗਿਆ ਹੈ ਕਿ ਕਹਿੰਦੇ ਕਿ ਵਿਨੇ ਤਾਂ ਉਸ ਵਾਰਦਾਤ 'ਚ ਸੀਗਾ ਨਹੀਂ। ਚਲੋ ਵਿਨੇ ਨੂੰ ਤੁਸੀਂ ਕੱਢ ਵੀ ਦਿਓ, ਤੁਸੀਂ ਵਿਨੇ ਨੂੰ ਕੱਢ ਦਿਓ, ਜਿਹੜੇ ਬੰਦੇ ਨੇ ਵਾਰਦਾਤ ਕੀਤੀ, ਜਿਹਨੇ ਮਾਰਿਆ, ਜਿਹਨੇ ਹਮਲਾ ਕੀਤਾ, ਤੁਸੀਂ ਉਹਨੂੰ ਫੜਿਆ? ਨਹੀਂ ਫੜਿਆ। ਕੱਲ ਦੁਕਾਨ ਤੇ ਵੋਲੰਟੀਅਰ ਜਿਹੜਾ ਆਇਆ ਸੀਗਾ, ਉਹ ਕਹਿੰਦਾ ਉਹ ਮੁੰਡਾ ਜਿਹੜਾ ਵਾ ਹੈਪੀ ਜੱਟ, ਉਹ ਉਹ ਤੇ ਰੈਲੀ ਤੇ ਗਿਆ ਹੋਇਆ। ਤੁਸੀਂ ਰੈਲੀ ਤੇ, ਤੁਸੀਂ ਦੱਸ ਰਹੇ ਹੋ ਕਿ ਰੈਲੀ ਤੇ ਹੈਗਾ, ਤਾਂ ਰੈਲੀ ਤੋਂ ਚੱਕਿਆ ਕਿਉਂ ਨਹੀਂ ਤੁਸੀਂ ਹੁਣ ਤੱਕ? ਤੁਹਾਨੂੰ ਪਤਾ ਕਿ ਜਾਨ ਮਾਰ ਦਾ ਹਮਲਾ ਹੋਇਆ, ਸਾਡੇ ਤੇ ਦੁਬਾਰਾ ਵੀ ਹੋ ਸਕਦਾ, ਪਰ ਤੁਸੀਂ ਚੱਕਿਆ ਉਹ ਉਸ ਬੰਦੇ ਨੂੰ? ਨਹੀਂ ਚੱਕਿਆ।
ਬਿਨੇ ਤੇ ਬਿਨੇ ਤੇ ਹੈਪੀ ਜੱਟ ਨੇ ਦੋਨੋਂ ਸਗੇ ਯਾਰ ਦੋਸਤ ਹੈਗੇ ਜੀ।
ਮੇਰੇ ਕੋਲ ਇੰਸਟਾ ਤੇ
ਮੈਨੂੰ ਸ਼ੱਕ ਨਹੀਂ ਹੈਗਾ, ਮੈਨੂੰ ਕੰਫਰਮ ਹੈ ਸਾਰਾ ਕੁਝ ਬਿਨੇ ਨਹੀਂ ਕਰਾਇਆ ਵਾ। ਮੈਂ ਤਾਂ ਕਹਿੰਦਾ ਜੋ ਵੀ ਗੱਲ ਹੋਵੇ ਬਿਨੇ ਤੇ ਕਾਰਵਾਈ ਕੀਤੀ ਜਾਏ, ਉੱਤੇ ਪਰਚਾ ਦਰਜ ਹੋਣਾ ਚਾਹੀਦਾ ਜੀ। ਇਹ ਖੱਚ ਬੰਦੇ ਤੇ ਪਰਚਾ ਦਰਜ ਹੋਣਾ ਚਾਹੀਦਾ ਜੀ। ਖੱਚ ਦੁਨੀਆ ਦੇ ਇੱਕ ਨੰਬਰ ਦਾ ਖੱਚ ਬੰਦਾ ਇਹ, ਇਹਦਾ ਭਰਾ ਵੀ ਤੇ ਇਹ ਵੀ ਦੋਵੇਂ ਖੱਚ ਬੰਦੇ ਆ।
ਆਹ ਦੇਖ ਸਕਦੇ ਹੋ, ਆਹ ਦੇਖ ਸਕਦੇ ਹੋ ਤੁਸੀਂ, ਆਹ ਵਿਨੇ ਹੈ, ਆਹ ਵਿਨੇ ਦੀ ਆਈਡੀ ਹੈ ਰਾਹੁਲ ਨਾਮ ਤੋਂ, ਉਹਦੀ ਆਈਡੀ ਹੈ, ਤੇ ਆਹ ਬੰਦਾ ਹੈ।
ਇਹ
ਇਹ ਦੋਨੇ ਯਾਰ ਦੋਸਤ ਹੈ, ਇਕੱਠੇ ਕੇਕ ਕੱਟਦੇ ਨੇ। ਮੇਰੇ ਕੋਲ ਬਕਾਇਦਾ ਵੀਡੀਓ ਹੈ, ਸਾਰਾ ਕੁਝ।
ਅੱਛਾ, ਇਹਦੇ ਵਿੱਚ ਜਿਹੜਾ ਹਮਲਾ ਕਰਨਾ ਸੀ, ਕਿ ਉਹਦੀ ਵੀ ਫੋਟੋ ਹੈਗੀ ਹੈ?
ਆ ਰਿਹਾ ਯਾਰ, ਮੁੰਡਾ ਆ ਰਿਹਾ, ਆਹੀ ਹੈ।
ਹਾਂਜੀ ਹਾਂਜੀ, ਆਹ ਦੇਖੋ, ਆਈ ਹਮਲਾ, ਜਿਹਨੇ ਹਮਲਾ ਕੀਤਾ ਇਹੀ ਹੈ ਮੁੰਡਾ। ਇਹਦੇ ਨਾਲ ਹੋਰ ਵੀ ਮੁੰਡੇ ਸੀਗੇ, ਬਟ ਸਾਨੂੰ ਉਹਨਾਂ ਦੀ ਪਛਾਣ ਨਹੀਂ ਹੈ। ਅਸੀਂ ਤਾਂ ਇਹਨੂੰ ਵੀ ਨਹੀਂ ਪਛਾਣਦੇ ਹੈਗੇ, ਇਹਨੂੰ ਵੀ ਨਹੀਂ ਜਾਣਦੇ, ਬਟ ਇਹਦੀ ਆਈਡੀ ਖੋਲੀ ਤਾਂ ਦੇਖਿਆ ਇਹਦੇ ਨਾਲ ਫੋਟੋਆਂ ਨੇ, ਤੇ ਓਬਵੀਅਸ ਸ਼ੱਕ ਇਹ ਤੇ ਪੂਰਾ ਪੂਰਾ ਹੈ।
ਜਿਸ ਮੁੰਡੇ ਵੱਲੋਂ ਹਮਲਾ ਕੀਤਾ ਗਿਆ ਹੈ, ਉਹਨੂੰ ਇਹਨਾਂ ਨੇ ਆਇਡੈਂਟੀਫਾਈ ਯਾਨੀ ਕਿ ਪਹਿਚਾਨ ਵੀ ਲਿਆ ਹੈਗਾ ਹੈ ਔਰ ਉਹਦੀ ਇਹ ਫੋਟੋ ਵੀ ਦਿਖਾ ਰਹੇ ਹੈ। ਤੁਸੀਂ ਸਿਰਫ ਅ, ਇੱਕੋ ਹੀ ਬੰਦੇ ਨੂੰ ਪਹਿਚਾਨਦੇ ਹੋ, ਬਾਕੀ ਹੋਰ ਕਿੰਨੇ ਆਏ ਸੀ, ਕਿੰਨਿਆਂ ਨੂੰ ਪਹਿਚਾਨਦੇ ਹੋ?
ਬ- ਇੱਕ ਨੂੰ ਪਛਾਣਦੇ ਜੀ, ਬਾਕੀ ਤਾਂ ਅਣਪਛਾਤੇ ਸੀਗੇ ਉਹ।
ਆਏ ਕਿੰਨੇ ਸੀ ਦੁਕਾਨ ਤੇ?
ਇਹ ਦੋ ਬਾਹਰ ਸੀਗੇ, ਸ਼ਟਰ ਲਾਇਆ ਸੀ ਨਾ, ਤਿੰਨ ਅੰਦਰ ਸੀਗੇ।
ਸੱਟਾਂ ਕਿੰਨੇ ਮਾਰੀਆਂ ਸੀਗੇ ਤੁਹਾਡੇ?
ਹੈਪੀ ਜੱਟ ਨੇ।
ਕੀ ਕੀ ਹਥਿਆਰ ਸੀ ਉਸ ਟਾਈਮ ਉਹਨਾਂ ਕੋਲ?
ਉਹਨਾਂ ਕੋਲ ਕਿਰਪਾਨਾਂ ਸੀ, ਦਾਤ ਸੀਗੇ, ਬੈਟ ਸੀਗਾ ਜੀ, ਕ- ਕੜਾ ਸੀਗਾ ਉਹਨਾਂ ਕੋਲ।
ਕੜਾ ਸਾਡੀ ਦੁਕਾਨ ਤੇ ਹਲੇ ਵੀ ਪਿਆ ਹੋਇਆ, ਅਸੀਂ ਕੁਛ ਨਹੀਂ ਛੇੜਿਆ ਹੈਗਾ, ਜਿੱਦਾਂ ਸਮਾਨ ਹੈ ਉੱਦਾਂ ਹੀ ਹੈ। ਕੜਾ ਹਲੇ ਵੀ ਪਿਆ ਹੋਇਆ, ਉੱਤੇ ਖੂਨ ਵੀ ਸ਼ਾਇਦ ਲੱਗਿਆ ਹੋਇਆ ਥੋੜਾ ਬਹੁਤ।
ਤਾਂ ਜਿਸ ਅ, ਦੱਸਦੇ ਆ ਕਿ ਕੜਾ ਵੀ ਜਿਹੜਾ ਅ, ਅ, ਮੁੰਡਾ ਸੀਗਾ, ਉਹਦਾ ਕੜਾ ਵੀ ਉਸ ਦੁਕਾਨ ਤੇ ਮੌਜੂਦ ਹੈ। ਹੁਣ ਮੰਗ ਕੀ ਕਰ ਰਹੇ ਹੋ ਤੁਸੀਂ?
ਮੈਂ ਤਾਂ ਕਹਿੰਦਾ ਵਾ ਬਿਨੇ ਤੇ ਕਾਰਵਾਈ ਕੀਤੀ ਜਾਵੇ ਤੇ ਪਰਚਾ ਦਰਜ ਹੋਣਾ ਚਾਹੀਦਾ ਸੀ, ਸਾਨੂੰ ਇਹੀ ਚਾਹੀਦਾ ਜੀ।
ਮਾਮਲਾ ਕਿਹੜੇ ਥਾਣੇ 'ਚ, ਅ, ਜਿਹੜਾ
ਟਿੱਬਾ ਥਾਣੇ 'ਚ ਜੀ।
ਹਲੇ ਤੱਕ ਸਾਡੀ ਦੇਖੋ ਸਰ ਕੋਈ ਸੁਣਵਾਈ ਨਹੀਂ ਹੋਈ ਹੈ। ਮੈਂ ਬਹੁਤ ਹਿੰਮਤ ਛੱਡ ਚੁੱਕੀ ਹਾਂ ਕਿ ਮਤਲਬ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਹੈ। ਮੈਂ ਇੰਨੀ ਮੈਂ ਇਕੱਲੀ ਲੇਡੀਜ਼ ਹੋ ਕੇ, ਕਿਉਂਕਿ ਮੇਰੇ ਸੱਸ ਸਹੁਰਾ ਤਾਂ ਅੱਜ ਆਏ ਆ, ਮੈਂ ਪਰਸੋਂ ਰਾਤ ਦੀ ਮੈਂ ਇੱਧਰ ਉੱਧਰ ਨੱਜ ਮੈਂ ਇੰਨੀ ਭੱਜ ਭੱਜ ਰਹੀ ਹਾਂ, ਮੈਂ ਇਕੱਲੀ ਆ ਜਾ ਰਹੀ ਹਾਂ। ਮੈਂ ਸੇਫ ਕਿੱਥੋਂ ਆ? ਜੇ ਮੇਰੇ ਘਰ ਵਾਲੇ ਤੇ ਪੂਰੀ ਪਬਲਿਕ ਦੇ ਵਿੱਚ ਹਮਲਾ ਹੋ ਸਕਦਾ, ਮੈਨੂੰ ਇਕੱਲੇ 'ਚ ਹਮਲਾ ਨਹੀਂ ਹੋ ਸਕਦਾ? ਪਰ ਉਹਨਾਂ ਨੇ ਇੱਕ ਵਾਰ ਵੀ ਸਾਡੀ ਨਹੀਂ ਸੁਣੀ ਹੈਗੀ।
ਅੱਛਾ, ਮਾਰਕੁੱਟ ਦੇ ਨਾਲ ਹੁਣ ਤੁਸੀਂ ਕਿਆ ਇਹ ਰਿਪੋਰਟ ਵਿਨੇ ਤੇ ਅਲੱਗ ਤੋਂ ਲਿਖਾਈ ਹੈ ਕਿ ਉਹ ਸਾਨੂੰ ਜਾਤੀ ਸੂਚਕ ਸ਼ਬਦ ਬੋਲਦਾ ਸੀ?
ਲਿਖਾਈ ਹੈ ਜੀ, ਲਿਖਾਈ ਹੈ।
ਲਿਖਾਈ ਅਸੀਂ ਸਾਰਾ ਕੁਝ ਲਿਖਾਇਆ, ਕੋਈ ਜਿਹੜਾ ਅਸੀਂ ਜੋ ਬਿਆਨ ਹੈ ਉਹ ਤਾਂ ਅਸੀਂ ਸਾਰਾ ਕੁਝ ਲਿਖਵਾਇਆ ਹੋਇਆ। ਹੁਣ ਫੇਰ ਅਸੀਂ ਐਸਐਚਓ ਕੋ ਜਾਵਾਂਗੇ।
ਮੈਡੀਕਲ ਹੋਇਆ ਹੁਣ ਤੁਹਾਡਾ?
ਸਾਰਾ ਕੁਝ।
ਹਾਂਜੀ ਹਾਂਜੀ।
ਕਿੱਥੇ ਕਿੱਥੇ ਸੱਟਾਂ ਲੱਗੀਆਂ? ਕੀ ਆਇਆ ਇਹ ਆ ਗਿਆ ਮੈਡੀਕਲ ਦੇ ਵਿੱਚ?
ਸਿਰ 'ਚ ਲੱਗੀ, ਬਾਂਹ 'ਤੇ ਲੱਗੀ ਹੈ ਜੀ। ਹਾਂਜੀ ਹਾਂਜੀ।
ਅੱਛਾ, ਦੁਕਾਨ ਦੇ ਵਿੱਚ ਕੀ ਕੀ ਨੁਕਸਾਨ ਹੋਇਆ, ਉਹ ਇੱਕ ਵਾਰ ਫਿਰ ਦੱਸ ਦਿਓ ਜਰਾ।
ਸ਼ੀਸ਼ੇ ਸੀਗੇ ਜੀ, ਸ਼ੀਸ਼ੇ ਉਸ਼ੇ ਸੀਗੇ, ਗੱਲਾ ਉੱਲਾ ਸੀਗਾ ਸੀਗਾ ਇਹ ਸਭ ਤੋੜ ਭੰਨ ਗਏ ਇਹ ਸਾਰਾ ਕੁਛ।
ਤਾਂ ਬਹੁਤ ਜ਼ਿਆਦਾ ਨੁਕਸਾਨ ਇਹਨਾਂ ਦਾ ਦੁਕਾਨ ਦੇ ਉੱਤੇ ਵੀ ਹੋਇਆ ਔਰ ਸਭ ਤੋਂ ਬੜੀ ਗੱਲ ਹੈ ਕਿ ਤਿੰਨ ਚਾਰ ਮੁੰਡੇ ਆਉਂਦੇ ਨੇ, ਦੁਕਾਨ ਦਾ ਸ਼ਟਰ ਸਿੱਟਦੇ ਨੇ ਔਰ ਸ਼ਰੇਆਮ ਗੁੰਡਾਗਰਦੀ ਕਰਦੇ ਹੋਏ ਜਾਨਲੇਵਾ ਹਮਲਾ ਕਰਦੇ ਨੇ, ਸਿਰ ਤੇ ਸੱਟਾਂ ਮਾਰਦੇ ਨੇ, ਬਾਂਹ ਤੋੜ ਜਾਂਦੇ ਨੇ। ਲੇਕਿਨ ਤਿੰਨ ਦਿਨ ਬੀਤਣ ਦੇ ਬਾਵਜੂਦ ਵੀ ਟਿੱਬਾ ਥਾਣਾ ਦੀ ਪੁਲਿਸ ਕੋਈ ਵੀ ਕਾਰਵਾਈ ਕਰਦੀ ਹੋਈ ਨਜ਼ਰ ਨਹੀਂ ਆ ਰਹੀ ਹੈ। ਪੁਲਿਸ ਦੇ ਸਾਹਮਣੇ ਰੋ ਰੋ ਕੇ ਇਨਸਾਫ ਦੀ ਗੁਹਾਰ ਲਗਾ ਰਹੀ ਹੈ ਮਾਂ ਕਿ ਉਹਦੇ ਬੇਟੇ ਨੂੰ ਜਿਹੜਾ ਹੈਗਾ ਇੰਨੀ ਬੇਰਹਿਮੀ ਦੇ ਨਾਲ ਕੁੱਟਿਆ ਮਾਰਿਆ ਗਿਆ, ਪਰ ਪੁਲਿਸ ਜਿਹੜੀ ਹੈ ਕੋਈ ਵੀ ਕਾਰਵਾਈ ਕਰਦੀ ਹੋਈ ਨਜ਼ਰ ਨਹੀਂ ਆ ਰਹੀ ਹੈ। क्या ਮੰਗ ਕਰ ਰਹੇ ਹੋ?
मैं ये इंसाफ मांग रही हूँ। मेरा एक ही बेटा था, अगर मेरे बेटे का कुछ हो जाता तो हम क्या करते। मेरे तीन लड़कियां शादी करने वास्ते पड़ी अभी, मेरा एक ही बेटा था। मेरे बेटे का कुछ हो जाएगा तो मैं क्या करूँगी बताओ। इंसाफ मिलना चाहिए उन लोग को, उन लोग को मिलना चाहिए। जैसे मेरे को तड़पा रहे हैं वैसे उन लोग भी तड़पा तो पता चलेगा माँ का दर्द क्या होती है।
तीन तीन लोग दुकान में घुस आते हैं और मार कुटाई करते हैं यहाँ।
हाँ, तीन लोग घुस कर मारे हैं मेरे बेटे को। हम यहाँ पर नहीं थे, हम गांव पर थे, ले- लेकिन हमारे बेटे को जान से मारने के लिए आए थे ये सब। मैं क्या करती, अगर मेरा बेटा ना रहेगा तो हम क्या करेंगे? मेरे बेटे को मार दिया तो हम कैसे जीते बताओ? इन्हीं के भरोसे मैं रोटी खा रही हूँ।
पुलिस कोई काम कर रही है, कोई कार्रवाई?
पुलिस कुछ कार्रवाई नहीं कर रही है, कोई हम लोग का सुनती नहीं है, हम लोग का कुछ नहीं सुन रही है।
ਤੁਸੀਂ ਗਏ ਦੁਬਾਰਾ ਥਾਣੇ?
ਮੈਂ ਗਈ ਸੀਗੀ, ਹਾਲੇ ਐਸਐਚਓ ਸਾਹਿਬ ਹੈ ਨਹੀਂਗੇ, ਨਾ ਕੁਲਵਿੰਦਰ ਸਿੰਘ ਜੀ ਹੈਗੇ ਆ, ਕੋਈ ਵੀ ਮਿਲਿਆ ਨਹੀਂ ਹੈਗਾ। ਤੇ ਹੁਣ ਮੈਂ ਸ਼ਾਮ ਨੂੰ ਫੇਰ ਗੇੜਾ ਮਾਰੂੰਗੀ, ਫੇਰ ਜਾਊਂਗੀ। ਮੈਂ ਤਾਂ ਬਾਰ-ਬਾਰ, ਕਿਉਂਕਿ ਮੈਨੂੰ ਮਦਦ ਦੀ ਲੋੜ ਹੈ, ਕਿਉਂਕਿ ਮੈਂ ਕਾਨੂੰਨੀ ਕਾਰਵਾਈ ਚਾਹੁੰਦੀ ਹਾਂ। ਮੈਂ ਅਗਰ ਅ, ਪੁਲਿਸ ਦੇ ਸਹਾਰੇ ਹੀ ਅਸੀਂ ਜੀ ਰਹੇ ਹਾਂ। ਅਸੀਂ ਗਰੀਬ ਬੰਦੇ ਹਾਂ, ਅਸੀਂ ਨਾ ਮਾਰ ਕੁਟਾਈ ਜਾਣਦੇ ਹਾਂ, ਨਾ ਅਸੀਂ ਲੜਾਈ ਝਗੜਾ ਜਾਣਦੇ ਹਾਂ। ਅਸੀਂ ਪੁਲਿਸ ਪ੍ਰਸ਼ਾਸਨ ਤੋਂ ਹੀ ਹੈਲਪ ਮੰਗ ਰਹੇ ਹਾਂ। ਸਾਨੂੰ ਕਿਤੋਂ ਵੀ ਹੈਲਪ ਨਹੀਂ ਮਿਲ ਰਹੀ, ਨਾ ਸਾਨੂੰ ਫੋਨ ਆਇਆ ਅੱਜ ਸਵੇਰ ਤੋਂ ਵੀ। ਮੈਂ ਬਲਕਿ ਥਾਣੇ ਦੇ ਚੱਕਰ ਕੱਟ ਕੱਟ ਕੇ ਮੈਂ ਥੱਕ ਹੋ- ਥੱਕ ਚੁੱਕੀ ਹਾਂ। ਹੁਣ ਮੈਂ ਦੁਪਹਿਰੇ ਵੀ ਗਈ ਹਾਂ, ਹੁਣ ਮੈਂ ਫੇਰ ਸ਼ਾਮੀ ਜਾਊਂਗੀ। ਹੁਣ ਦੇਖਦੇ ਹਾਂ ਕਿ ਮਿਲਦੇ ਆ ਕਿ ਨਹੀਂ ਮਿਲਦੇ।
क्या मांग क्या कर रहे हो?
मैं यही कहती हूँ, मैं हम नहीं हम थे ना हमारे घर वाले थे। मैं यही कहती हूँ, मेरे बेटे को जैसे मारे वैसे वो लोग पकड़ा जाए। वैसे जब वो लोग पकड़ जाएगा, जब उन लोग को दर्द हो ज- पता चलेगा माँ का दर्द क्या होती है। जब उन लोग को कुछ होगा तभी उन लोग को पता चलेगा। वो सब तो चौड़े होकर बैठ गए हैं मार कुटापा करवा के। मेरा बेटा तड़प रहा, सिर में लगी है चोट, हाथ में हड्डी टूट गई है।
ਮੈਂ ਸਿਵਲ ਲੈ ਕੇ ਗਈ ਸੀਗੀ, ਉਹਨਾਂ ਦੇ ਟੈਸਟ ਵਗੈਰਾ, ਐਕਸ-ਰੇ ਕਰਵਾਉਣਾ ਸੀ, ਸੀਟੀ ਸਕੈਨ ਕਰਵਾਉਣਾ ਸੀ। ਰਸਤੇ 'ਚੋਂ ਬੇਹੋਸ਼ ਹੋ ਗਏ, ਉਹਨਾਂ ਨੂੰ ਚੱਕਰ ਇੰਨੇ ਆ ਗਏ। ਦੱਸੋ ਮੈਂ ਕਿੱਥੇ ਜਾਊਂਗੀ ਅਗਰ ਉਹਨਾਂ ਨੂੰ ਕੁਝ ਹੋ ਜਾਏਗਾ ਤਾਂ? ਪੁਲਿਸ ਸਾਡਾ ਕੋਈ ਕਾਰਵਾਈ ਨਹੀਂ ਕਰ ਰਹੀ। ਜੇ ਕੋਈ ਕਾਰਵਾਈ ਕਰਦੀ, ਮੈਂ ਉਹਨਾਂ ਦਾ ਮੈਡੀਕਲ ਕਰਵਾਉਂਦੀ, ਉਹਨਾਂ ਦਾ ਟਰੀਟਮੈਂਟ ਸ਼ੁਰੂ ਹੋ ਜਾਂਦਾ। ਹੁਣ ਤੱਕ ਕੋਈ ਟਰੀਟਮੈਂਟ ਨਹੀਂ ਸ਼ੁਰੂ ਹੋ ਪਾ ਰਿਹਾ, ਸਿਰਫ ਇੱਕ ਪੁਲਿਸ ਪ੍ਰਸ਼ਾਸਨ ਕਰਕੇ।
ਇਸ ਵਕਤ ਮੈਂ ਟਿੱਬਾ ਥਾਣਾ ਦੇ ਬਾਹਰ ਮੌਜੂਦ ਹਾਂ, ਜਿੱਥੇ ਅ, ਸ਼ਨੀਵਾਰ ਦੇਰ ਰਾਤ ਹੋਈ ਗੁੰਡਾਗਰਦੀ ਨੂੰ ਲੈ ਕੇ ਜੋ ਕਾਰਵਾਈ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ, ਉਹਦੀ ਜਾਣਕਾਰੀ ਸੰਬੰਧੀ ਅਸੀਂ ਇੱਥੇ ਪਹੁੰਚੇ ਹਾਂ। ਹਾਲਾਂਕਿ ਇੱਥੇ ਐਸਐਚਓ ਟਿੱਬਾ ਥਾਣਾ ਜੋ ਹੈ ਮੌਜੂਦ ਨਹੀਂ ਹੈ ਔਰ ਨਾ ਹੀ ਆਈਓ ਕੁਲਵਿੰਦਰ ਸਿੰਘ ਮੌਜੂਦ ਨੇ। ਟਿੱਬਾ ਥਾਣੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਇਸ ਵਕਤ ਟਿੱਬਾ ਥਾਣਾ ਦੇ ਬਾਹਰ ਮੌਜੂਦ ਹਾਂ। ਕੋਸ਼ਿਸ਼ ਕੀਤੀ ਸੀਗੀ ਕਿ ਐਸਐਚਓ ਸਾਹਿਬ ਨਾਲ ਗੱਲਬਾਤ ਹੋ ਜਾਵੇ ਜਾਂ ਫਿਰ ਆਈਓ ਕੁਲਵਿੰਦਰ ਸਿੰਘ ਨਾਲ ਇਸ ਪੂਰੇ ਮਾਮਲੇ ਦੀ ਜਿਹੜੀ ਹੈ ਜਾਣਕਾਰੀ ਲਿੱਤੀ ਜਾ ਸਕੇ, ਲੇਕਿਨ ਫਿਲਹਾਲ ਕਹੀਏ ਤਾਂ ਦੋਨੋਂ ਅਫਸਰ ਸਹਿਬਾਨ ਮੌਜੂਦ ਨਹੀਂ ਹੈ। ਔਰ ਦੂਜਾ ਪੱਖ ਇਸ ਮਸਲੇ ਦੇ ਉੱਤੇ ਕੀ ਕਹਿੰਦਾ ਹੈ, ਉਹ ਵੀ ਤੁਹਾਨੂੰ ਸੁਣਾਵਾਂਗੇ, ਉਹਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਫਿਲਹਾਲ ਟਿੱਬਾ ਥਾਣੇ ਦੇ ਵਿੱਚ ਨਾ ਹੀ ਐਸਐਚਓ ਔਰ ਨਾ ਹੀ ਆਈਓ ਮੌਜੂਦ ਹੈ।
ਭਾਈ, ਮੇਰਾ ਨਾਮ ਵਿਨੈ ਕੁਮਾਰ ਆ।
ਜੀ ਭਾਜੀ, ਨਿਖਿਲ ਜੀ ਨੇ ਤੁਹਾਡੇ ਤੇ ਆਰੋਪ ਲਗਾਇਆ ਕਿ ਰਾਤ ਨੂੰ ਜਿਹੜਾ ਹਮਲਾ ਹੋਇਆ ਕਿ ਵਿੱਚ ਐਪੀ ਜੀ ਨਾਲ ਹੈਗੇ ਨੇ, ਠੀਕ ਹੈ, ਤੇ ਵਿਨੇ ਨਾਲ ਸੀਗੇ। ਕੀ ਕਾਰਨ ਕੀ ਸੀ ਲੜਾਈ ਦਾ ਸਰ?
ਭਾਈ, ਕੋਈ ਲੜਾਈ ਨਹੀਂ ਸੀਗੀ, ਠੀਕ ਆ। ਇਹ ਕਹਿਣ ਦਾ ਮਤਲਬ ਕਿ ਮੈਂ ਕੰਮ ਤੋਂ ਸਿੱਧਾ ਘਰੇ ਆਇਆ, ਠੀਕ ਆ। ਇਹਦੇ ਇਹਦੀ ਦੁਕਾਨ 'ਤੇ ਭਾਵੇਂ ਜੋ ਮਰਜ਼ੀ ਕੋਈ ਮਾਰ ਕੇ ਗਿਆ ਹੋਵੇ, ਇਹ ਮੇਰਾ ਨਾਂ ਲੈ ਰਿਹਾ ਵਾ। ਅਸੀਂ ਆਪਣੇ ਘਰ ਦੇ ਮੈਟਰ 'ਤੇ ਫਸੇ ਹੋਏ ਹਾਂ ਕਾਫੀ ਦਿਨਾਂ ਤੋਂ, ਠੀਕ ਆ। ਸਾਡੇ ਘਰ ਦਾ ਮੈਟਰ ਹੈਗਾ ਵਾ, ਉਹ ਅਸੀਂ ਰਿਵੀਲ ਨਹੀਂ ਕਰਨਾ ਚਾਹੁੰਦੇ, ਠੀਕ ਆ। ਅਤੇ ਕਹਿਣ ਦਾ ਮਤਲਬ ਇਹ ਮੈਨੂੰ ਕੇਸ 'ਤੇ ਫਸਾ ਰਿਹਾ ਵਾ। ਜੇ ਬਾਈ ਚਾਂਸ ਜਿਹੜੇ ਬੰਦੇ ਮਾਰ ਕੇ ਗਏ ਸੀ ਉਹ ਵੀਡੀਓ 'ਚ ਕਿਤੇ ਕਢਾ ਲਵੇ ਰੋਡ 'ਤੇ, ਜੇ ਮੈਂ ਉਹ ਵੀਡੀਓ 'ਚ ਮੈਂ ਹੋਵਾਂ ਤਾਂ ਬੇਸ਼ੱਕ ਮੇਰੇ 'ਤੇ ਪਰਚਾ ਦੇ ਦਿਓ।
ਮੇਰਾ ਨਾਮ ਅਮਿਤ ਕੁਮਾਰ ਹੈ।
ਜੀ, ਤੁਸੀਂ ਕੀ ਲੱਗਦੇ ਹੋ ਸਰ?
ਮੈਂ ਤਾਂ ਵੱਡਾ ਬ੍ਰਦਰ ਹਾਂ।
ਹਾਂਜੀ, ਕੀ ਹੋਇਆ ਜੀ ਦੱਸੋ।
ਮੈਂ ਤਾਂ ਇਸ ਗੱਲ ਦਾ ਹੈਰਾਨ ਹਾਂ, ਅਸੀਂ ਕਿਸੇ ਨੂੰ ਕਿਉਂ ਕਹਾਂਗੇ? ਮੈਂ ਆਪ ਹੀ ਨੀਚੇ ਜਾਤੀ ਦਾ ਮੈਂ ਮੇਰੀ ਜਾਤ ਜਾਤ ਵਿਰੋਧ ਹੈ। ਦੱਸੋ, ਮੈਂ ਆਪ ਨੀਵੀਂ ਜਾਤ ਹੋ ਕੇ, ਮੈਂ ਨੀਵੀਂ ਜਾਤ ਆਪਣੇ ਭਰਾ ਹੀ ਨਹੀਂ ਸਮਝੋ, ਠੀਕ ਹੈ। ਸਾਰੀ ਜਾਤ ਆਪਣੇ ਭਰਾ ਨੇ, ਆਪਾਂ ਜਾਤ ਦੇ ਵਿਸ਼ਵਾਸ ਨਹੀਂ ਕਰਦੇ। ਆਪਾਂ ਕਿਸੇ ਨੂੰ ਕਿਉਂ ਜਾਤੀ ਲੈ ਕੇ ਆਣਾ? ਜਿੱਦਾਂ ਨਾਲੇ ਉਹ ਕਹਿ ਰਹੇ ਨੇ ਕਿ ਦੋ ਮਹੀਨੇ ਪਹਿਲੇ ਮੇਰੀ ਦੁਕਾਨ ਤੇ ਆ ਕੇ ਮੈਨੂੰ ਜਾਤੀ ਜਾਤੀ ਸੂਚਕ ਵੱਲ ਮੈਨੂੰ ਕਹਿ ਕੇ ਗਏ ਨੇ, ਠੀਕ ਹੈ। ਮੈਂ ਵੀ ਕਹਿਣਾ ਵਾ, ਜੇ ਮੇਰਾ ਭਰਾ ਛੇ ਸੱਤ ਅੱਠ ਮਹੀਨੇ ਪਹਿਲਾਂ ਆਪਦੀ ਦੁਕਾਨ ਦੇ ਅੰਦਰ ਗਿਆ ਵੀ ਹੈ ਤੇ ਗਲਤ ਕਾਨੂੰਨੀ ਕਾਰਵਾਈ ਕਰ ਦਿੱਤੀ ਜਾਵੇ। ਮੈਂ ਇਸ ਕਿਤੇ ਇਹਦੇ ਇਹਦੇ ਖਿਲਾਫ ਹੋ ਜਾਊਂਗਾ ਮੈਂ, ਕਿਉਂਕਿ ਮੇਰੇ ਨਾਲ ਮੇਰੇ ਨਾਲ ਜਾਂਦਾ ਕੰਮ ਤੇ, ਆਪਾਂ ਸਿਲਾਈ ਕਰਦੇ ਹਾਂ ਗੁਰੂ ਬਿਹਾਰ ਅੰਜਲਾ ਪੈਲਸ ਤੇ, ਠੀਕ ਹੈ। ਰਾਤੀ ਮੈਂ ਸਵੇਰੇ ਨੌ ਵਜੇ ਜਾਂਦਾ, ਰਾਤੀ ਅੱਠ ਵਜੇ ਜਾਂਦਾ, ਘਰੇ ਆਉਂਦੇ ਨੂੰ ਸਾਢੇ ਅੱਠ ਕੁ ਵੱਜ ਜਾਂਦੇ ਨੇ।
ਆਰੋਪ ਕਿਉਂ ਲਗਾਏ ਜਾ ਰਹੇ ਆ ਫਿਰ ਤੁਹਾਡੇ ਭਰਾ ਵੱਲੋਂ?
ਔਰ ਉਹ ਪਤਾ ਨਹੀਂ ਕਿਸ ਗੱਲ ਦੇ ਲਾਏ ਜਾ ਰਹੇ ਨੇ। ਹੁਣ ਪਤਾ ਨਹੀਂ ਇਹ ਤਾਂ ਯਾਰੀ ਦੋਸਤੀ ਸੀਗੀ ਪਹਿਲਾਂ, ਹੁਣ ਉਹਦੀ ਦੁਕਾਨ ਤੇ ਜਾਂਦਾ ਨਹੀਂ ਹੈਗਾ ਜਾਂ ਉਸ ਚੀਜ਼ ਦਾ ਖੁੰਦਾ ਕਿਉਂਕਿ ਮੇਰੇ ਕੋਈ ਯਾਰ ਦੋਸਤ ਕਿਉਂ ਨਹੀਂ ਆਉਂਦੇ ਨੇ, ਕਿਉਂਕਿ ਨਾ ਇਹਦਾ ਵਿਆਹ ਹੋ ਗਿਆ, ਹੁਣ ਇਹ ਫੈਮਿਲੀ ਬੰਦਾ ਹੋ ਗਿਆ, ਹੁਣ ਨਿਆਣਾ ਬੱਚਾ ਹੋਇਆ ਵਾ, ਠੀਕ ਹੈ। ਹੁਣ ਫੈਮਿਲੀ ਬਾਹਰ ਨਿਕਲਦਾ ਨਹੀਂ ਘਰੋਂ ਹੈ। ਅੱਜ ਨਹੀਂ ਪਹਿਲਾਂ ਬਹੁਤ ਪਹਿਲਾਂ ਜਾਂਦਾ ਸੀਗਾ, ਸਾਡੀ ਗਲੀ 'ਚ ਲੈ ਕੇ ਗਿਆ ਵਾ ਅਗਲਾ।
ਜੀ।
ਹੁਣ ਜਦ ਜਿਹੜਾ ਸਾਡੀ ਗਲੀ ਲੈ ਕੇ ਉਸਨੂੰ ਤਾਂ ਅਸੀਂ ਜਾਣਦੇ ਹੋਵਾਂਗੇ।
ਜੀ।
ਉਹ ਤੋਂ ਦੋ ਸਾਲ ਪਹਿਲਾਂ ਤੋਂ ਗਲੀ 'ਚ ਛੱਡ ਕੇ ਚਲਾ ਚੁੱਕਾ ਹੁਣ। ਹੁਣ ਉਹ ਪੁਰਾਣੀ ਫੋਟੋਆਂ ਪਾ ਕੇ ਬਦਨਾਮ ਕਰਦੇ ਮੇਰੇ ਭਰਾ ਨੂੰ।
ਤੇ ਹੁਣ ਤੁਸੀਂ ਪ੍ਰਸ਼ਾਸਨ ਅੱਗੇ ਕੀ ਅਪੀਲ ਕਰ ਰਹੇ ਹੋ?
ਮੈਂ ਤਾਂ ਪ੍ਰਸ਼ਾਸਨ ਨੂੰ ਇਹ ਕਹਿੰਦਾ, ਜੋ ਗਲਤ ਹੋਵੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਸੋ ਖਵਾਲਣ ਜੇ ਅਸੀਂ ਜਾਤੀ ਸੂਚਕ ਵਰਸਾ ਉਸ ਨੂੰ ਕਹੇ ਨੇ, ਜਾਂ ਮੇਰਾ ਭਰਾ ਉਹਦੀ ਦੁਕਾਨ ਤੇ ਗਿਆ ਹੈ ਜਾਂ ਉਹਦੀ ਗਲੀ 'ਚ ਵੀ ਕੱਲ੍ਹ ਜਾਂ ਪਰਸੋਂ ਦੋ ਮਹੀਨੇ ਉੱਥੇ ਦਿਖੇ ਗਿਆ ਹੈ, ਇੱਥੇ ਕਾਨੂੰਨੀ ਕਾਰਵਾਈ ਇੱਥੇ ਕੀਤੀ ਜਾਵੇ। ਨਹੀਂ ਤਾਂ ਜਿਨ੍ਹਾਂ ਨੇ ਸਾਡੇ ਖਿਲਾਫ ਆਰੋਪ ਲਾਏ ਨੇ ਝੂਠੇ, ਉਹਨਾਂ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਪ੍ਰਸ਼ਾਸਨ ਅੱਗੇ ਮੇਰੀ ਇਹੀ ਬੇਨਤੀ ਹੈ, ਇਹੀ ਮੰਗ ਆ ਮੇਰੀ।
ਤਾਂ ਦੇਖਣਾ ਹੋਏਗਾ ਕਿ ਪੁਲਿਸ ਆਖਰ ਕਦੋਂ ਸਮਾਂ ਕੱਢ ਕੇ ਇਸ ਮਾਮਲੇ ਦੇ ਵਿੱਚ ਕਾਰਵਾਈ ਕਰਦੀ ਹੈ ਔਰ ਕੀ ਕਾਰਵਾਈ ਕਰਦੀ ਹੈ। ਕਿਆ ਜਾਤੀ ਸੂਚਕ ਸ਼ਬਦ ਬੋਲਣ ਦੇ ਉੱਤੇ ਮਾਮਲਾ ਦਰਜ ਕੀਤਾ ਜਾਏਗਾ ਜਾਂ ਫਿਰ ਜਿਹੜੇ ਤਿੰਨ ਨੌਜਵਾਨਾਂ ਵੱਲੋਂ ਦੁਕਾਨ ਦੇ ਅੰਦਰ ਵੜ ਕੇ ਕੁੱਟਮਾਰ ਕੀਤੀ ਗਈ, ਜਾਨਲੇਵਾ ਹਮਲਾ ਕੀਤਾ ਗਿਆ, ਦੁਕਾਨ ਦੇ ਅੰਦਰ ਤੋੜ ਭੰਨ ਕੀਤੀ ਗਈ, ਕਿਹੜੀਆਂ ਧਾਰਾਵਾਂ ਦੇ ਤਹਿਤ ਪੁਲਿਸ ਮਾਮਲਾ ਦਰਜ ਕਰਦੀ ਹੈ ਔਰ ਆਰੋਪੀਆਂ ਨੂੰ ਕਦੋਂ ਪਕੜਦੀ ਹੈ, ਇਹ ਦੇਖਣਾ ਹੋਏਗਾ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.